ਹੈਲੋ ਜੀ, Sat Shree Akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਇਕੱਲਾ ਵੀਡੀਓ ਦੇਖਣਾ ਜਾਇਓ ਤੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ, ਸੋਹਣਾ ਕਮੈਂਟ ਕਰਦਿਆ ਕਰੋ। ਤੇ ਅੱਜ ਤਰੀਕ ਹੈਗੀ ਆ ਸੋਲਾਂ, ਦਿਨ ਸੰਗਰਾਂਦ ਦਾ, ਤੇ ਕੱਲ੍ਹ ਸੀ ਪੰਦਰਾਂ, ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੀ ਕੱਲ੍ਹ, ਤੇ ਘਰ ਘਰ ਪਿੰਡ ਪਿੰਡ ਰੌਣਕਾਂ ਲੱਗੀਆਂ ਤੇ ਪ੍ਰੋਗਰਾਮ ਕੱਲ੍ਹ ਦਾ। ਫਿਰ ਕੱਲ੍ਹ ਕੋਈ ਵੀਡੀਓ ਮੇਰੇ ਤੋਂ ਬਣਾ ਨਹੀਂ ਹੋਈ, ਨਾ ਕੋਈ ਐਡਿਟ ਹੋਈ। ਦੇਖੋ ਜੀ, ਬਣੀ ਚੀਜ਼ ਤਾਂ ਐਡਿਟ ਹੋ ਜਾਂਦੀ, ਜੇ ਕੋਈ ਬਣੀ ਨਹੀਂ ਤਾਂ ਫਿਰ ਬਣਾਉਣਾ ਜਾਂ ਕਿੱਦਾਂ ਹੈਗਾ। ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਤੁਸੀਂ ਜੀਵਨ ਬਾਰੇ ਸਾਰਾ ਇਤਿਹਾਸ ਜਾਣਦੇ ਹੀ ਹੋ ਨਾ। ਸਿੱਖਾਂ ਦੇ ਮੋਢੀ ਸਭ ਤੋਂ ਸਭ ਤੇ ਉੱਚਾ ਸਤਿਗੁਰੂ ਨਾਨਕ ਹੈ ਨਾ, ਸਭ ਤੋਂ ਵੱਡਾ ਸਤਿਗੁਰੂ ਨਾਨਕ ਹੈ ਜਿਨ ਕਰ ਰਾਖੀ ਮੇਰੀ। ਦੇਖੋ ਜੀ, ਸਾਨੂੰ ਤਾਂ ਆਪਣਾ ਆਪਣਾ ਫਿਕਰ ਆ, ਉਹਨੂੰ ਸਾਰਿਆਂ ਦਾ ਫਿਕਰ ਹੈ ਨਾ, ਤੇ ਪਰਮਾਤਮਾ ਨੂੰ। ਤੇ ਆਪਾਂ ਛੋਟੇ ਹੁੰਦੇ ਜਿਹੜੇ ਸਰਕਾਰੀ ਸਕੂਲ ਵਿੱਚ ਪੜ੍ਹੇ ਆ ਨਾ, ਤੇ ਪਹਿਲੇ ਐਸੇ ਹੁੰਦਾ ਸੀਗਾ ਗੁਰੂ ਨਾਨਕ ਦੇਵ ਜੀ ਦਾ, ਤੇ ਉਹਨਾਂ ਦੇ ਜੀਵਨ ਬਾਰੇ ਸਾਰਿਆਂ ਨੂੰ ਪਤਾ ਹੀ ਆ ਹਨਾ। ਤੇ ਧੰਨ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਤੰਦਰੁਸਤੀ ਦੇਵੇ ਦੇਣ ਹਨਾ। ਤੇ ਬੜੇ ਸ਼ਰਧਾ ਨਾਲ ਕੱਲ੍ਹ ਧੂਮ ਧਾਮ ਨਾਲ ਮਨਾਇਆ ਗਿਆ ਦਿਨ ਇਹ। ਤੇ ਨਾਲ ਹੀ ਅੱਜ ਸੰਗਰਾਂਦ ਆ, ਤੇ ਮੱਘਰ ਦੀ ਸੰਗਰਾਂਦ ਆ, ਜਾਣੀ ਤਰੀਕ ਇੱਕ ਮੱਘਰ ਚੜ੍ਹੀ ਆ, ਤੇ ਇਹ ਵੀ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ ਹਨਾ, ਤੇ ਸੋਹਣਾ ਮਹੀਨਾ ਆਵੇ ਹਨਾ, ਤੇ ਤੰਦਰੁਸਤੀ ਲੈ ਕੇ ਆਵੇ। ਦੇਖੋ ਜੀ, ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਆ ਨਾ। ਜੇ ਆਪਾਂ ਤੰਦਰੁਸਤ ਹੋਵਾਂਗੇ, ਆਪਾਂ ਨੂੰ ਘਰ ਦੇ ਕੰਮਾਂ ਕਾਰਾਂ ਨੂੰ ਜੀਅ ਕਰਦਾ ਕੰਮ ਕਰੀਏ ਹਨਾ, ਕਿਤੇ ਆਉਣ ਜਾਣ ਨੂੰ ਮਨ ਖੁਸ਼ ਰਹਿੰਦਾ ਤੰਦਰੁਸਤੀ ਦੇ ਨਾਲ ਹਨਾ। ਤੇ ਇਹ ਵੀ ਇੱਕ ਬਹੁਤ ਵੱਡੀ ਨਿਆਮਤ ਹੁੰਦੀ ਆ। ਤੇ ਜੇ ਆਪਾਂ ਦੀ ਸਿਹਤ ਠੀਕ ਨਹੀਂ ਹੈਗੀ ਤਾਂ ਆਪਾਂ ਨੂੰ ਕੁਛ ਵੀ ਚੰਗਾ ਲੱਗਦਾ ਹਨਾ, ਨਾ ਘਰ ਚੰਗਾ ਲੱਗਦਾ, ਨਾ ਪੈਸਾ। ਤੇ ਇੱਦਾਂ ਹੋ ਜਾਂਦੀ ਵੀ ਆਪਣੇ ਲਾਗੇ ਕੋਈ ਬੋਲੇ ਨਾ ਬਿਮਾਰ ਬੰਦੇ ਦੇ ਵੀ ਤਾਂ ਵੀ ਆਪਾਂ ਨੂੰ ਵਧੀਆ ਲੱਗਦਾ ਕਿ ਉਹ ਬੋਲਦੇ ਆ ਨਾ, ਕੰਨਾਂ 'ਚੋਂ ਵੀ ਵੱਜਦੇ ਇੱਦਾਂ, ਇਹ ਗੱਲ ਹੋ ਜਾਂਦੀ ਆ। ਤੇ ਕੱਲ੍ਹ ਫਿਰ ਨਹੀਂ ਬਲੌਗ ਬਣਿਆ, ਤੇ ਪਰਸੋਂ ਬਲੌਗ ਮਤਲਬ ਆਇਆ ਸੀ ਮੇਰਾ, ਤੇ ਫਿਰ ਸਾਡਾ ਵਾਈਫਾਈ ਖਰਾਬ ਹੋ ਗਿਆ, ਉਹਦੇ ਕਰਕੇ ਫਿਰ ਨਹੀਂ ਵੀਡੀਓ ਅਪਲੋਡ ਹੋਈ ਹੈਗੀ। ਤੇ ਦੇਖੋ ਜੀ, ਤੇ ਹੁਣ ਵੀ ਮੇਰੇ ਖਿਆਲ ਤਿੰਨ ਦਾ ਟਾਈਮ ਹੋ ਗਿਆ, ਤੇ ਦਿਨ ਸਾਰਾ ਇੱਦਾਂ ਹੀ ਲੰਘ ਗਿਆ ਕੰਮਕਾਰ ਵਿੱਚ ਤੇ ਬਸ ਆਉਣ ਜਾਣ ਵਿੱਚ। ਤੇ ਫਿਰ ਕਈਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਹੁੰਦਾ ਵੀ ਬਲੌਗ ਨਹੀਂ ਆਇਆ ਹੈਗਾ ਤੇ ਕੋਈ ਪ੍ਰੋਬਲਮ ਹੋ ਗਈ ਹੋਣੀ ਕਿੱਦਾਂ। ਦੇਖੋ ਜੀ, ਘਰਾਂ 'ਚ ਦੁੱਖ ਸੁੱਖ ਚੱਲਦੇ ਰਹਿੰਦੇ ਆ ਨਾ, ਤੇ ਦੁੱਖ ਸੁੱਖ ਦੇ ਨਾਲ ਹੀ ਜਿੱਦਾਂ ਕਹਿ ਲਓ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਘਰ ਦੀਆਂ ਨਾ, ਤੇ ਇਹਨੂੰ ਜੀਵਨ ਕਹਿੰਦੇ ਆ। ਇੱਦਾਂ ਹੋ ਜਾਂਦਾ ਆ। ਤੇ ਆਪਾਂ ਨੂੰ ਦੁੱਖਾਂ ਦੇ ਨਾਲ ਵੀ ਤਕੜੇ ਹੋ ਕੇ ਮੁਕਾਬਲਾ ਕਰਨਾ ਚਾਹੀਦਾ, ਦੁੱਖਾਂ ਦਾ ਸਾਹਮਣਾ ਕਰਨਾ ਚਾਹੀਦਾ। ਜੇ ਆਪਾਂ ਹਿੰਮਤ ਹਾਰਾਂਗੇ ਤਾਂ ਤੇ ਆਪਾਂ ਨੂੰ ਮੋਟੀਵੇਟ ਕਰਨ ਵਾਲੇ ਘੱਟ ਹੁੰਦੇ ਆ ਤੇ ਡੀਮੋਟੀਵੇਟ ਕਰਨ ਵਾਲੇ ਜ਼ਿਆਦਾ ਹੁੰਦੇ ਆ ਨਾ, ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ। ਤੇ ਮੰਮੀ ਨੇ ਤੜਕਾ ਤਿਆਰ ਕਰਤਾ ਤੇ ਮੈਂ ਹੁਣ ਤੜਕਾ ਲਾਉਂਗੀ। ਦੇਖੋ ਜੀ, ਸਿਆਣੇ ਬੰਦੇ ਦਾ ਬਹੁਤ ਆਸਰਾ ਹੋ ਜਾਂਦਾ ਆ। ਤੇ ਅੱਜ ਬਣਾਉਣੀ ਆ ਚਣਿਆਂ ਦੀ ਸਬਜ਼ੀ, ਤੇ ਵਿੱਚ ਆਲੂ ਨਹੀਂ ਪਾਉਣੇ ਇਹਦੇ ਮੈਂ। ਤੇ ਤਕਰੀਬਨ ਚਣੇ ਹੋ ਹੀ ਗਏ ਆ, ਇਹ ਬਣਾਉਣੀ ਆ। ਤੇ ਹੁਣ ਠੰਡ ਦਾ ਵੀ, ਠੰਡ ਨੇ ਵੀ ਬਹੁਤ ਜ਼ੋਰ ਫੜ ਲਿਆ, ਠੰਡ ਵੀ ਜ਼ਿਆਦਾ ਸ਼ੁਰੂ ਹੋ ਗਈ ਆ ਹੁਣ ਹਨਾ, ਇਹ ਗੱਲ ਆ। ਤੇ ਪਹਿਲਾਂ ਠੰਡ ਹੈ ਨਹੀਂ ਸੀ, ਇੱਦਾਂ ਲੱਗਦਾ ਸੀ ਠੰਡ ਹੈ ਨਹੀਂ, ਐਤਕੀ ਆਉਣੀ ਨਹੀਂ ਹੈਗੀ, ਜਦੋਂ ਆਈ ਇੱਕਦਮ ਹੀ ਆ ਗਈ ਆ। ਤੇ ਹੁਣ ਵਾਹਵਾ ਤਾਂ ਹੁਣ ਧੁੰਦ ਉਤਰਦੀ ਨਹੀਂ ਹੈਗੀ, ਮੇਰਾ ਖਿਆਲ ਹੁਣ ਚਾਰ ਵਜੇ ਤੋਂ ਸ਼ੁਰੂ ਹੋ ਜਾਣੀ ਧੁੰਦ, ਜਿਹੜੀ ਧੁੰਦ ਖੇਤਾਂ ਜਿਹੜੀ ਹੈਗੀ ਆ, ਤੇ ਘਰਾਂ 'ਚ ਵੈਸੇ ਘੱਟ ਲੱਗਦੀ, ਖੇਤਾਂ ਜ਼ਿਆਦਾ ਧੁੰਦ ਹੁੰਦੀ ਆ। ਤੇ ਹੁਣ ਠੰਡ ਨੇ ਹੌਲੀ ਹੌਲੀ ਆਪਣਾ ਜ਼ੋਰ ਫੜਨਾ ਹੈ। ਵੈਸੇ ਪਿਛਲੇ ਸਾਲ ਨਾਲੋਂ ਐਤਕੀ ਠੰਡ ਘੱਟ ਹੈ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀਗੀ ਵੀ ਧੁੰਦ ਉਤਰਦੀ ਨਹੀਂ ਸੀਗੀ, ਵੀ ਠੰਡ ਵੀ ਨਹੀਂ ਸੀ, ਹਲਕੀ ਹਲਕੀ ਹਵਾ ਚੱਲਦੀ ਸੀਗੀ। ਵੈਸੇ ਹੁਣ ਵੀ ਇੱਦਾਂ ਹੀ ਆ, ਤੇ ਹੁਣ ਵੀ ਹਲਕੀ ਹਵਾ ਚੱਲਦੀ ਆ। ਤੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ, ਜਿੱਦਾਂ ਦਾ ਵੀ ਨਾ ਰੁੱਤਾਂ ਉਹਨੇ ਦੇਣੀਆਂ ਆ, ਟਾਈਮ ਦੇਣੇ ਉਹ ਆਪਾਂ ਨੂੰ ਪਾਸ ਕਰਨੇ ਪੈਣੇ ਆ, ਇਹ ਗੱਲ ਹੈ। ਦੇਖੋ ਸਾਡੇ ਕੱਲ੍ਹ ਨਗਰ ਕੀਰਤਨ ਦਾ ਸਾਲਾਨਾ ਨਗਰ ਕੀਰਤਨ ਹੁੰਦਾ ਨਾ, ਸਿਧਾਣਿਆਂ ਨੂੰ ਮਤਲਬ ਜਾਂਦਾ ਆ, ਤੇ ਸੇਵਾ ਬਸ ਅੱਜ ਤੋਂ ਚੱਲਣ ਡਈਆਂ ਆ ਤੇ ਬਾਬਾ ਹੰਦਾਲ ਗੁਰਦੁਆਰਾ ਸਾਹਿਬ। ਤੇ ਦੇਖੋ ਜੀ ਕੱਲ੍ਹ ਦਾ ਪ੍ਰੋਗਰਾਮ ਸਾਡੇ ਕੋਲ ਜਾ ਹੁੰਦਾ ਕਿ ਨਹੀਂ ਹੁੰਦਾ ਹੈਗਾ, ਸਾਡੇ ਕਰਮਾਂ 'ਚ ਹੈਗਾ ਇਹ ਸੰਗਤ ਕਿ ਨਹੀਂ ਹੈਗੀ ਹੈ ਨਾ। ਤੇ ਵੈਸੇ ਸੋਲਾਂ ਸਤਾਰਾਂ ਸਾਲ ਤੋਂ ਮਤਲਬ ਲਾ ਲਓ ਵੀ ਪਹਿਲਾਂ ਚਲੋ ਬੱਚੇ ਛੋਟੇ ਹੁੰਦੇ ਸੀਗੇ, ਮੈਂ ਨਹੀਂ ਜਾਂਦੀ ਹੁੰਦੀ ਸੀ, ਥੋੜ੍ਹੇ ਵੱਡੇ ਹੋਏ ਤੇ ਫਿਰ ਜਾਣ ਲੱਗ ਗਈ। ਤੇ ਤੇ ਮੇਰਾ ਖਿਆਲ ਘੱਟੋ ਘੱਟ ਚਾ ਚੌਦਾਂ ਕੁ ਸਾਲ ਤੱਕ ਮੈਂ ਜਾਣਦੀ ਹਾਂ, ਤੇ ਕਦੀ ਮਿਸ ਨਹੀਂ ਕੀਤਾ ਜਾਣਾ। ਤੇ ਦੇਖੋ ਵਾਹਿਗੁਰੂ ਨੂੰ ਕੀ ਮਨਜ਼ੂਰ ਹੋਊ, ਕੱਲ੍ਹ ਜਾਣਾ ਕਿ ਨਹੀਂ ਜਾਣਾ ਹੈਗਾ ਨਾ। ਆਹ ਦੇਖੋ ਚਣੇ ਵਾਲੇ ਆ, ਤੇ ਚਣੇ ਉਬਾਲ ਕੇ ਬਹੁਤ ਸੋਹਣੀ ਤਰੀ ਬਣਦੀ ਚਣਿਆਂ ਦੀ, ਤੇ ਇੱਕਦਮ ਉਬਲ ਗਏ ਆ। ਤੇ ਥੋੜ੍ਹੇ ਕੱਚੇ ਵੀ ਰਹਿਣ ਤੇ ਨਹੀਂ ਹੋ ਜਾਂਦੇ ਹੁੰਦੇ ਬਾਅਦ ਚੋਂ ਵੀ। ਤੇ ਆਹ ਚੌਪਰ ਜਿਹੜਾ ਮੈਂ ਲਿਆਂਦਾ ਵੀਡੀਓ 'ਚ, ਪਿਛਲੇ ਵੀਡੀਓ 'ਚ ਦਿਖਾਇਆ ਸੀਗਾ ਮੈਂ। ਤੇ ਆਹ ਪਿਆਜ਼, ਲਸਣ ਤੇ ਅਦਰਕ ਪਾਇਆ ਮੈਂ ਵਿੱਚ ਨਾ, ਹੂੰ ਅਦਰਕ, ਤੇ ਇਹਨੂੰ ਸਾਰੇ ਤੜਕੇ ਨੂੰ ਚੌਪ ਕਰ ਲੈਣੇ ਇੱਦਾਂ ਹੀ। ਤੇ ਇਹ ਢੱਕਣ ਕਿੱਥੇ ਗਿਆ ਇਹਦਾ? ਅੱਛਾ ਉਹਦੇ। ਤੇ ਲਓ ਜੀ ਢੱਕਣ ਲਾਤਾ, ਤੇ ਕੰਮ ਬਹੁਤ ਸੌਖੇ ਅੱਜ ਕੱਲ੍ਹ ਚੱਲ ਪਏ ਆ ਹਨਾ। ਤੇ ਜਿੰਨੇ ਕੰਮ ਸੌਖੇ ਆ ਤੇ ਓਨੇ ਦੁੱਖ ਆ ਆਪਾਂ ਨੂੰ, ਇਹ ਵੀ ਗੱਲ ਨਾਲ ਨਾਲ ਹੈਗੀ ਆ। ਤੇ ਇਹਦਾ ਸਵਿਚ ਕਰਤਾ ਮੈਂ ਔਨ। ਹੁਣ ਦੇਖੋ ਜੀ, ਬਸ ਸੋਚਿਆ ਹੱਥ ਰੱਖਣਾ ਆ, ਤੇ ਏਦਾਂ ਇਹਨੇ ਨਾ ਚੌਪ ਹੋਈ ਜਾਣਾ ਆ ਤੇ ਬਰੀਕ ਬਰੀਕ ਹੋਈ ਜਾਣਾ ਆ। ਏਦਾਂ ਨਾ ਸੁੱਚ ਉੱਪਰ ਲੱਗਾ ਹੋਇਆ, ਜਿਹਨਾਂ ਭੈਣਾਂ ਨੂੰ ਨਹੀਂ ਪਤਾ ਉਹ ਪਤਾ ਲੱਗ ਜੂਗਾ ਉਹਨਾਂ ਨੂੰ। ਤੇ ਦੇਖੋ ਇਹ ਕੰਮ ਸੌਖੇ ਤਰੀਕੇ ਨਾਲ ਚੱਲਦੀ ਮਸ਼ੀਨ।
ਤੇ ਉੱਦਾਂ ਆਪਾਂ ਗ੍ਰਾਈਂਡ ਕਰਦੇ ਆਪਾਂ ਨੂੰ ਵਾਹਵਾ ਟਾਈਮ ਲੱਗ ਜਾਂਦਾ ਤੇ ਕੁਛ ਮਿੰਟਾਂ ਸਕਿੰਟਾਂ 'ਚ ਹੋ ਜਾਂਦਾ ਆ। ਹੋਰ ਤੇ ਆ ਦੇਖੋ, ਜਿੰਨਾ ਕੁ ਬਰੀਕ ਰੱਖਣਾ ਬਰੀਕ ਰੱਖ ਲਓ, ਜਿੰਨਾ ਕੁ ਮੋਟਾ ਨੂੰ ਰੱਖਣਾ ਉਨਾ ਕੁ ਮੋਟਾ ਰੱਖ ਜਾਂਦਾ। ਤੇ ਸੌਖੇ ਤਰੀਕੇ ਨਾਲ ਇੱਦਾਂ ਦਾ ਹੋਇਆ ਇਹ। ਤੇ ਠੀਕ ਹੈ, ਇੰਨਾ ਕੁ ਰੱਖਾਂਗੇ ਵਧੀਆ ਜਿਹਾ ਹਨਾ। ਲਓ ਜੀ, ਕੁੱਕਰ ਚੋਂ ਮੈਨੂੰ ਚਣਿਆਂ ਨੂੰ ਕੱਢ ਲਿਆ ਜਿਹੜੇ ਉਬਾਲੇ ਹੋਏ ਸੀਗੇ। ਤਾਂ ਇੱਕ ਮੇਰਾ ਚੌਪਰ ਹੋ ਗਿਆ। ਪਿਆਜ਼ ਦੇਖਦਾ ਕਿੱਦਾਂ ਮੇਰੇ ਵੱਲ। ਹੁਣ ਆਪਾਂ ਚੌਪ ਕਰਦੇ ਹਾਂ। ਉਹੀ ਤਾਂ ਗੱਲ ਆ। ਤੇ ਗ੍ਰੈਂਡ ਹੋ ਚੱਲਾ ਬਸ ਹੁਣ। ਤੇ ਇਹਨੂੰ ਵੀ ਦਰੜ ਫਰੜ ਕਰਨਾ, ਬਹੁਤਾ ਬਰੀਕ ਨਹੀਂ ਕਰਨਾ ਇਹਨੂੰ। ਹਮ ਦੇਖੇ ਕਿੰਨਾ ਕਿੱਦਾਂ ਦਾ ਹੋਇਆ। ਟਾਈਮ ਟਾਈਮ ਦੀ ਗੱਲ ਹੈ, ਕੁੰਡੇ ਘੋਟਣੇ ਨਾਲ ਕੁੱਟਦੇ ਹੁੰਦੇ ਸੀ ਪਹਿਲਾਂ ਤੜਕੇ ਨੂੰ, ਫਿਰ ਉਹ ਮਸ਼ੀਨਾਂ ਮਿਕਸੀਆਂ ਜਿਹੀਆਂ ਆ ਗਈਆਂ, ਹੁਣ ਆਹ ਚੌਪਰ ਆ ਗਿਆ। ਗਾਂਹ ਤੋਂ ਗਾਂਹ ਪਤਾ ਨਹੀਂ ਕੀ ਆਈ ਆਈ ਜਾਣਾ ਹਜੇ, ਜਿਸ ਤਰ੍ਹਾਂ ਦੁਨੀਆ ਚੱਲੀ ਜਾਂਦੀ ਆ। ਲਓ ਜੀ, ਕੁਛ ਘੰਟਿਆਂ ਦਾ ਕੰਮ ਤੇ ਮਿੰਟਾਂ 'ਚ ਨਿਬੜ ਗਿਆ। ਲਓ ਜੀ, ਚਾਰ ਦਾ ਹੋ ਗਿਆ ਟਾਈਮ ਤੇ ਸਬਜ਼ੀ ਸਾਡੀ ਬਣ ਗਈ ਚਣਿਆਂ ਦੀ ਤੇ ਬਣ ਕੇ ਹੋ ਗਈ ਤਿਆਰ। ਵਿੱਚ ਮੈਂ ਆਲੂ ਨਹੀਂ ਪਾਏ ਇਹਦੇ, ਤੇ ਇਹਦੇ ਚਣਿਆਂ ਦੀ ਸਬਜ਼ੀ ਬਹੁਤ ਸੋਹਣੀ ਬਣਦੀ, ਸਵਾਦ ਬਣਦੀ ਆ। ਆਲੂ ਪਾ ਲਓ ਫਿਰ ਟੇਸਟ ਨਹੀਂ ਉਹ ਰਹਿੰਦਾ ਹੈਗਾ ਨਾ। ਤੇ ਕੱਟ ਕੇ ਹੁਣ ਪਾਉਣਾ ਧਨੀਆ ਵਿੱਚ ਇਹਦੇ, ਟੇਸਟ ਹੋਰ ਹੋ ਜਾਂਦਾ, ਵਧੀਆ ਹੁੰਦਾ। ਤੇ ਸਾਡੀ ਹੁਣ ਚਾਹ ਦਾ ਹੋ ਗਿਆ ਟਾਈਮ। ਧੁੰਦ ਪੈਣੀ ਸ਼ੁਰੂ ਹੋ ਗਈ ਹੁਣੇ ਹਨਾ। ਹੂੰ ਧੁੱਪ ਨਿਕਲੀ ਦੁਪਹਿਰੇ ਮਾੜੀ ਜੀ, ਕੱਲ੍ਹ ਵੀ ਤਾਂ ਨਿਕਲੀ ਸੀਗੀ ਤੇ ਚਾਰ ਦਿਨ ਪਹਿਲਾਂ ਨਿਕਲੀ, ਪਤਾ ਲੱਗਾ ਨਹੀਂ ਤੇ ਸੂਰਜ ਚਲ ਗਿਆ।
ਤੇ ਹੁਣ ਆਟਾ ਵੀ ਗੁੰਨ ਲਿਆ ਤੇ ਸਬਜ਼ੀ ਸਾਡੀ ਤਿਆਰ ਹੋ ਗਈ ਹੈ, ਖਾਣੀ ਤਾਂ ਰੋਟੀਆਂ ਪਕਾ ਲੈਣੀਆਂ। ਤੇ ਇੱਧਰ ਦੇਖੋ ਜੀ ਸੇਵਾਦਾਰ ਸਾਡੇ ਸਾਡੀ ਸੇਵਾ 'ਚ ਹਾਜ਼ਰ ਨੇ ਚੌਵੀ ਘੰਟੇ। ਸਵੀਟੀ ਕਾਲੂ ਬਣੀ ਕਿਤੇ ਬਾਹਰ ਕਿਤੇ ਗਏ ਹੋਣੇ ਆ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ, ਤੇ ਨਵੇਂ ਵਲੌਗ ਫਿਰ ਤੁਹਾਡੇ ਕੋਲ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ, ਓਕੇ ਜੀ।